ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੇ ਸੂਟ ਕਾਟਨ shimmer ਦੇ ਸੂਟ ਹੋਣਗੇ, ਬਹੁਤ ਪਿਆਰੀਆਂ ਜੀਆਂ ਸ਼ੇਡਸ ਆਉਣਗੀਆਂ, ਠੀਕ ਹੈ ਜੀ। ਇਹ ਲਾਸਟ ਵਾਲੇ ਹੀ ਸੂਟ ਜਿਹੜੇ ਇਸ ਦੇ ਵਿੱਚ ਰਹੇ ਨੇ ਤੇ ਕਾਫੀ ਜਿਹੜੀ ਵੈਰਾਈਟੀ ਦੇ ਵਿੱਚ ਕਾਟਨ shimmer ਦੇ ਸੂਟ ਆਏ ਸੀਗੇ ਸਾਡੇ ਸ਼ਾਪ ਤੇ, ਤੇ ਲਾਸਟ ਪੀਸ ਨੇ ਇਹ ਵਾਲੇ, ਤੇ ਤੁਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਆਰਡਰ ਕਰ ਲੈਣਾ। ਸਭ ਤੋਂ ਪਹਿਲੇ ਆਏਗਾ ਪਰਪਲ ਕਲਰ, ਠੀਕ ਹੈ। ਇਹ ਕਾਟਨ shimmer ਹੋਏਗੀ, ਮਸਲੀਨ ਨਹੀਂ ਹੋਏਗੀ, ਇਸ ਦੇ ਵਿੱਚ ਕੋਈ ਸਿਲਕੀਨੈਸ ਨਹੀਂ ਹੋਏਗੀ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ, ਠੀਕ ਹੈ ਜੀ। ਥੋੜੀ ਜਿਹੀ ਇਸ ਦੇ ਵਿੱਚ ਸ਼ਿਮਰੀਨੈਸ ਹੁੰਦੀ ਆ। ਪ੍ਰਿੰਟ ਬਹੁਤ ਸੋਹਣਾ ਆ, ਵਾਈਟ ਕਲਰ ਦੀ ਆਏਗੀ ਪ੍ਰਿੰਟਿੰਗ, ਠੀਕ ਹੈ ਜੀ, ਵਾਈਟ ਕਲਰ ਦੀ ਆਏਗੀ ਪ੍ਰਿੰਟਿੰਗ। ਇਸ ਦਾ ਸੈਲਫ ਬਹੁਤ ਪਿਆਰਾ ਬਣਿਆ ਹੈ, ਇੱਕਦਮ ਡਿਜ਼ਾਈਨਰ ਲੁੱਕ ਆਏਗੀ। ਤੇ ਇਹ ਇਸ ਤਰ੍ਹਾਂ ਸੈਲਫ ਦੇ ਵਿੱਚ ਆਏਗਾ ਬਾਟਮ, ਠੀਕ ਹੈ, ਸੈਲਫ ਦੇ ਵਿੱਚ ਆਏਗਾ ਬਾਟਮ। ਬਹੁਤ ਸੋਹਣੀ ਜੀ ਸ਼ੇਡ ਆਏਗੀ, ਪਰਪਲ ਡਾਰਕ ਕਲਰ ਆਏਗਾ, ਪਰਪਲ ਡਾਰਕ ਕਲਰ ਆਏਗਾ। ਤੇ ਦੁਪੱਟਾ ਤੁਸੀਂ ਦੇਖਣਾ ਆ, ਪਿਓਰ ਆਏਗਾ ਮਸਲੀਨ ਦਾ ਦੁਪੱਟਾ। ਪਿਓਰ ਮਸਲੀਨ ਦੇ ਦੁਪੱਟਿਆਂ ਵਾਲੇ ਸੂਟ ਨੇ, ਕਾਫੀ ਟ੍ਰੈਂਡਿੰਗ ਦੇ ਵਿੱਚ ਮਸਲੀਨ ਫੈਬਰਿਕ ਚੱਲਦਾ ਪਿਆ ਆ ਤੇ ਮਸਲੀਨ ਦੇ ਦੁਪੱਟੇ ਹਰ ਇੱਕ ਕੋਈ ਪਸੰਦ ਕਰਦਾ ਹੈ ਕਿਉਂਕਿ ਵਧੀਆ ਹੈਂਡਲ ਹੋ ਜਾਂਦੇ ਆ ਗਰਮੀਆਂ ਦੇ ਵਿੱਚ। ਬਹੁਤ ਪਿਆਰੀਆਂ ਜੀ, ਇੱਕਦਮ ਰਾਇਲ ਲੁੱਕ ਵੀ ਆਉਂਦੀ ਆ ਤੇ ਨਾਲ ਈਜ਼ੀ ਟੂ ਵੀਅਰ ਹੁੰਦੇ ਆ, ਠੀਕ ਹੈ। ਬਹੁਤ ਪਿਆਰੀ ਡਿਜ਼ਾਈਨਿੰਗ ਆਏਗੀ ਦੁਪੱਟੇ ਦੀ, ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ, ਪੱਲੇ ਬਹੁਤ ਸੋਹਣੇ ਬਣੇ ਆ, ਨੈਗੇਟਿਵ ਪ੍ਰਿੰਟਿੰਗ ਵੀ ਆਏਗੀ, ਸ਼ਰਟ ਵਾਲੀ ਪ੍ਰਿੰਟਿੰਗ ਵੀ ਆਏਗੀ। ਸਭ ਤੋਂ ਪਹਿਲੇ ਆਏਗਾ ਇਸ ਤਰ੍ਹਾਂ, ਇਹ ਆਏਗਾ ਤੁਹਾਡਾ ਪਰਪਲ ਡਾਰਕ ਕਲਰ। ਅਗਲਾ ਕਲਰ ਬਹੁਤ ਸੋਹਣਾ ਆ, ਚੈੱਕ ਕਰੋ। ਤਮੰਨਾ ਬ੍ਰਾਂਡ ਦੇ ਸੂਟ ਹੋਣਗੇ, ਰੇਟ ਹੋਏਗਾ ਪੰਦਰਾਂ ਸੌ ਪਚਾਨਵੇਂ, ਠੀਕ ਹੈ ਜੀ। ਤਮੰਨਾ ਬ੍ਰਾਂਡ ਦੇ ਸੂਟ ਹੋਣਗੇ, ਬਹੁਤ ਪਿਆਰੀ ਜੀ ਸ਼ੇਡ ਆ, ਬਲੂ ਗ੍ਰੇ ਜੀ ਸ਼ੇਡ ਆਏਗੀ, ਠੀਕ ਹੈ, ਥੋੜੀ ਡਾਰਕ ਗ੍ਰੇ ਸ਼ੇਡ ਹੋਏਗੀ, ਬਹੁਤ ਪਿਆਰੀ ਸ਼ੇਡ ਆ। ਤੇ ਬਾਕੀ ਸਾਰਾ ਹੀ ਡਿਜ਼ਾਈਨ ਸੇਮ ਹੀ ਆਏਗਾ, ਕਲਰ ਤੁਹਾਨੂੰ ਦੱਸ ਦਿੰਨੇ ਆ ਜਿਹੜੇ ਜਿਹੜੇ ਇਸ ਦੇ ਵਿੱਚ ਅਵੇਲੇਬਲ ਨੇ, ਠੀਕ ਹੈ। ਇਹ ਆਏਗਾ ਤੁਹਾਡਾ ਨੈਗੇਟਿਵ ਪ੍ਰਿੰਟ ਬਾਟਮ ਦਾ, ਬਹੁਤ ਪਿਆਰਾ ਜਿਹਾ ਬਾਟਮ ਆ, ਬਹੁਤ ਪਿਆਰੀ ਜੀ ਸ਼ਰਟ ਆ। ਸ਼ਰਟ ਤੇ ਤੁਹਾਨੂੰ ਸਿਮਰੀ ਸ਼ਿਮਰੀਨੈਸ ਮਿਲੇਗੀ ਤੇ ਬਾਟਮ ਤੇ ਜਿਹੜਾ ਆ ਤੁਹਾਨੂੰ ਸ਼ਿਮਰ ਨਹੀਂ ਮਿਲੇਗੀ, ਠੀਕ ਹੈ ਜੀ। ਬਾਟਮ ਜਿਹੜਾ ਉਹ ਆਏਗਾ ਪਿਓਰ ਕਾਟਨ ਦੇ ਵਿੱਚ ਹੋਏਗਾ। ਨਾਲ ਦੁਪੱਟਾ ਚੈੱਕ ਕਰੋ, ਬਹੁਤ ਪਿਆਰੀ ਆਏਗੀ ਲੁੱਕ ਦੁਪੱਟੇ ਦੀ, ਠੀਕ ਹੈ। ਇੱਕਦਮ ਐਲੀਗੈਂਟ ਸੂਟ ਆ, ਬਹੁਤ ਸੋਹਣਾ ਸਰਦਾਰੀ ਲੁੱਕ ਦੇ ਸੂਟ ਨੇ, ਖੁੱਲੇ ਡੁੱਲੇ ਦੁਪੱਟਿਆਂ ਵਾਲੇ ਸੂਟ ਆਉਣਗੇ। ਕਲਰ ਤੁਸੀਂ ਦੇਖਦੇ ਜਾਓ, ਬਹੁਤ ਪਿਆਰੀਆਂ ਸ਼ੇਡਸ ਆਉਣਗੀਆਂ, ਠੀਕ ਹੈ ਜੀ। ਹਰ ਇੱਕ ਏਜ ਗਰੁੱਪ ਇਹਨਾਂ ਨੂੰ ਵੀਅਰ ਕਰ ਸਕਦਾ ਹੈ। ਅਗਲਾ ਆਏਗਾ ਮਹਿੰਦੀ ਟੋਨ, ਅਗਲਾ ਆਏਗਾ ਮਹਿੰਦੀ ਟੋਨ, ਡਾਰਕ ਮਹਿੰਦੀ ਟੋਨ ਹੋਏਗੀ, ਬਹੁਤ ਸੋਹਣਾ ਜਿਹਾ ਰਾਇਲ ਜਿਹਾ ਸੂਟ ਆਏਗਾ। ਤੁਸੀਂ ਐਜ਼ it is ਇਹਨਾਂ ਨੂੰ ਇਸ ਤਰ੍ਹਾਂ ਵੀ ਸਟਿਚ ਕਰਦੇ ਹੋ ਤਾਂ ਬਹੁਤ ਸੋਹਣੀ ਲੁੱਕ ਆਉਂਦੀ ਆ, ਜਾਂ ਤੁਸੀਂ ਲੈਸਿਸ ਵਗੈਰਾ ਨਾਲ ਹੋਰ ਵੀ ਇਹਨਾਂ ਨੂੰ ਡਿਜ਼ਾਈਨਰ ਬਣਾ ਸਕਦੇ ਹੋ, ਠੀਕ ਹੈ। ਜਿਵੇਂ ਕਿ ਫਰਸ਼ੀ ਸਲਵਾਰ ਦੇ ਨਾਲ, ਥੋੜੀ ਸ਼ਾਰਟ ਸ਼ਰਟ ਦੇ ਨਾਲ ਇਹ ਸੂਟ ਬਹੁਤ ਸੋਹਣੇ ਲੱਗਦੇ ਆ। ਚੈੱਕ ਕਰਦੇ ਜਾਓ ਇਹਨਾਂ ਦਾ ਡਿਜ਼ਾਈਨ। ਇਹ ਆਏਗਾ ਬਾਟਮ, ਠੀਕ ਹੈ, ਨੈਗੇਟਿਵ ਪ੍ਰਿੰਟ ਦਾ ਬਾਟਮ ਹੋਏਗਾ, ਪਿਓਰ ਕਾਟਨ ਹੋਏਗਾ ਬਾਟਮ, ਠੀਕ ਹੈ ਜੀ। ਕਾਟਨ shimmer ਹੋਏਗੀ ਸ਼ਰਟ ਦੀ। ਤਮੰਨਾ ਬ੍ਰਾਂਡ ਦੇ ਸੂਟ ਹੋਣਗੇ, ਚੈੱਕ ਕਰਦੇ ਜਾਓ। ਤਮੰਨਾ ਬ੍ਰਾਂਡ ਦੇ ਬ੍ਰਾਂਡਡ ਸੂਟ ਮਿਲਦੇ ਨੇ ਤੁਹਾਨੂੰ ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ, ਇੱਕਦਮ ਰੀਜ਼ਨੇਬਲ ਪ੍ਰਾਈਸ ਹੋਏਗਾ ਪੰਦਰਾਂ ਸੌ ਪਚਾਨਵੇਂ, ਪੰਦਰਾਂ ਸੌ ਪਚਾਨਵੇਂ ਵਿੱਚ ਰਾਇਲ ਜੇ ਸੂਟ ਮਿਲਦੇ ਪਏ ਆ। ਦੇਖੋ ਤੁਸੀਂ ਦੁਪੱਟਾ ਚੈੱਕ ਕਰਦੇ ਜਾਓ, ਬਹੁਤ ਪਿਆਰਾ ਜਿਹਾ ਦੁਪੱਟਾ, ਦੇਖੋ ਬਹੁਤ ਸੋਹਣਾ ਆਏਗਾ ਦੁਪੱਟਾ, ਠੀਕ ਹੈ। ਸਰਦਾਰੀ ਸੂਟ ਨੇ, ਬਹੁਤ ਪਿਆਰੀਆਂ ਜੀਆਂ ਸ਼ੇਡਸ ਆਉਣਗੀਆਂ।
ਅਗਲੇ ਆਉਣਗੇ hand work ਵਾਲੇ ਸੂਟ, ਚੈੱਕ ਕਰੋ, ਬਹੁਤ ਪਿਆਰੀ ਸ਼ੇਡ ਆ। ਸਭ ਤੋਂ ਪਹਿਲੇ ਮੈਰੂਨ ਡਾਰਕ ਕਲਰ ਆਏਗਾ। ਇਹ ਤੁਹਾਨੂੰ hand work ਦਾ ਪੀਸ ਮਿਲਦਾ ਪਿਆ ਆ ਸਿਰਫ ਪੰਦਰਾਂ ਸੌ ਪਚਾਨਵੇਂ ਦੇ ਵਿੱਚ। ਬਹੁਤ ਪਿਆਰੀ ਜੀ ਸ਼ੇਡ ਹੋਏਗੀ, ਟ੍ਰਿਪਲ ਪੈਨਲਿੰਗ ਆਏਗੀ ਸਾਈਡ ਵਾਈਜ਼, ਬਹੁਤ ਸੋਹਣੀ ਲੁੱਕ ਆ ਤੇ ਇਸ ਤਰ੍ਹਾਂ ਤੁਹਾਨੂੰ ਡਾਟਸ ਮਿਲਣਗੀਆਂ। ਇਹ ਸਾਰਾ ਹੀ ਤੁਹਾਨੂੰ ਰੇਸ਼ਮ ਦਾ ਵਰਕ ਮਿਲੇਗਾ, ਹੈਂਡ ਦਾ ਵਰਕ ਮਿਲੇਗਾ, ਪਰਲ ਵਰਕ ਮਿਲੇਗਾ। ਕਲਰ ਆਏਗਾ ਮਹਿਰੂਨ ਸਭ ਤੋਂ ਪਹਿਲੇ ਤੇ ਇਵੇਂ ਤੁਹਾਨੂੰ ਮਿਲੇਗੀ ਬਾਜੂ, ਠੀਕ ਹੈ। ਬਾਜੂ ਤੇ ਵੀ hand work ਦਾ ਆਏਗਾ ਕੰਮ ਤੇ ਇਸ ਤੇ ਪੌਂਚਾ ਵਰਕ ਵੀ ਆਏਗਾ ਜੀ, ਠੀਕ ਹੈ। ਪੌਂਚਾ ਵਰਕ ਆਏਗਾ, ਬਹੁਤ ਪਿਆਰੀ ਐਲੀਗੈਂਟ ਲੁੱਕ ਆ। ਜਾਮ cotton fabric ਹੋਏਗਾ, ਪਿਓਰ cotton ਦਾ ਆਏਗਾ ਫੈਬਰਿਕ ਤੇ ਦੁਪੱਟਾ ਵੀ ਆਏਗਾ ਨਾਲ, ਪਿਓਰ ਮਸਲੀਨ ਦਾ ਦੁਪੱਟਾ ਆਏਗਾ। ਇੱਕਦਮ ਸ਼ਾਈਨਿੰਗ ਜੀ ਆਏਗੀ ਦੁਪੱਟੇ ਦੇ ਵਿੱਚ ਵੀ ਪੂਰੀ, ਜਿਹੜੀ ਤੁਹਾਨੂੰ ਪਾਰਟੀ ਵੇਅਰ ਲੁੱਕ ਮਿਲੇਗੀ। ਸਿਰਫ ਪੰਦਰਾਂ ਸੌ ਪਚਾਨਵੇਂ ਦਾ ਰੇਟ ਆ ਤੇ ਕਲਰ ਤੁਸੀਂ ਦੇਖਦੇ ਜਾਓ, ਬਹੁਤ ਸੋਹਣੀਆਂ ਜੀਆਂ ਆਉਣਗੀਆਂ ਸ਼ੇਡਸ, ਠੀਕ ਹੈ। ਡਿਜ਼ਾਈਨਰ ਲੁੱਕ ਦਾ ਦੁਪੱਟਾ ਬਣਿਆ, ਪੱਲੇ ਬਹੁਤ ਸੋਹਣੇ ਲੈਸਿਸ ਦੇ ਨਾਲ ਜਿਹੜੇ ਬਣੇ ਹੋਏ ਆ ਤੇ ਲੈਂਥ ਬ੍ਰੈਥ ਤੁਸੀਂ ਚੈੱਕ ਕਰ ਸਕਦੇ ਆ ਸਾਡੇ ਸੂਟਸ ਦੀ। ਸਾਡੇ ਦੁਪੱਟਿਆਂ ਦੀ ਲੈਂਥ ਬ੍ਰੈਥ ਜਿਹੜੀ ਉਹ ਬਹੁਤ ਹੀ ਜੈਨੂਅਲ ਵਧੀਆ ਹੁੰਦੀ ਆ। ਅਗਲਾ ਇਸ ਦੇ ਵਿੱਚ ਆਏਗਾ ਰਾਣੀ ਮੈਜੈਂਟਾ ਸ਼ੇਡ। ਅਗਲਾ ਆਏਗਾ ਰਾਣੀ ਮੈਜੈਂਟਾ ਸ਼ੇਡ। ਕਲਰ ਦੇਖੋ ਤੁਸੀਂ, ਬਹੁਤ ਪਿਆਰਾ ਜਿਹਾ ਕਲਰ ਹੈ। ਇਵੇਂ ਦਾ ਕਲਰ ਤੁਹਾਨੂੰ ਗਰਮੀਆਂ ਦੇ ਵਿੱਚ ਹੈਵੀ ਲੁੱਕ ਦੇ ਵਿੱਚ ਮਿਲਣਾ ਪੋਸੀਬਲ ਨਹੀਂ ਆ। ਬਹੁਤ ਪਿਆਰੀ ਸ਼ੇਡ ਆਏਗੀ, ਉੱਪਰ ਗੋਲਡਨ ਕਲਰ ਦਾ ਵਰਕ ਆ, ਬਹੁਤ ਸੋਹਣਾ ਹਾਈਲਾਈਟ ਹੋ ਰਿਹਾ ਹੈ। ਦੁਪੱਟਾ ਬਹੁਤ ਪਿਆਰਾ ਆਏਗਾ, ਬਾਜੂ ਦਾ ਵਰਕ ਬਹੁਤ ਸੋਹਣਾ ਆਏਗਾ। ਇਸ ਤੇ ਪੈਨਲਿੰਗ ਜਿਹੜੀ ਆਏਗੀ, ਨਾਲ ਬਾਰਡਰ ਲਾਈਨ ਦੀ ਫਿਨਿਸ਼ਿੰਗ ਮਿਲੇਗੀ, ਬਾਰਡਰ ਲਾਈਨ ਦੀ ਫਿਨਿਸ਼ਿੰਗ ਮਿਲੇਗੀ, ਨੈਕ ਲਾਈਨ ਦੀ ਫਿਨਿਸ਼ਿੰਗ ਨਹੀਂ ਆਏਗੀ, ਇਸ ਕਰਕੇ ਲੈਂਥ ਵਾਈਜ਼ ਕੋਈ ਵੀ ਪ੍ਰੋਬਲਮ ਨਹੀਂ ਆਏਗੀ, ਠੀਕ ਹੈ। ਤੇ ਆਏਗਾ ਨਾਲ ਬਾਟਮ ਦਾ ਵਰਕ, ਠੀਕ ਹੈ। ਬਾਟਮ ਦਾ ਬਹੁਤ ਪਿਆਰਾ ਜਿਹਾ ਵਰਕ ਆਏਗਾ, ਠੀਕ ਹੈ। ਹੈਵੀ ਬਾਟਮ ਬਣਿਆ ਹੈ, ਹੈਵੀ ਸਾਰਾ ਹੀ ਸੂਟ ਆਏਗਾ ਜੀ। ਤੇ ਇਸ ਦੇ ਵਿੱਚ ਕਲਰ ਤੁਹਾਨੂੰ ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਨੇ। ਪੰਦਰਾਂ ਸੌ ਪਚਾਨਵੇਂ ਦੇ ਵਿੱਚ ਐਲੀਗੈਂਟ ਲੁੱਕ ਆਏਗੀ ਸੂਟ ਦੀ ਤੇ ਨਾਲ ਮਸਲੀਨ ਦਾ ਆਏਗਾ ਦੁਪੱਟਾ, ਚੈੱਕ ਕਰੋ, ਮਸਲੀਨ ਦਾ ਆਏਗਾ ਦੁਪੱਟਾ, ਮਸਲੀਨ ਦਾ ਆਏਗਾ ਦੁਪੱਟਾ, ਠੀਕ ਹੈ। ਲੈਂਥ ਬ੍ਰੈਥ ਤੁਸੀਂ ਦੇਖ ਸਕਦੇ ਆ, ਬਹੁਤ ਸੋਹਣਾ ਜਿਹਾ ਦੁਪੱਟਾ ਆਏਗਾ, ਲੈਸਿਸ ਦੇ ਨਾਲ ਪੂਰੀ ਡਿਜ਼ਾਈਨਿੰਗ ਕੀਤੀ ਹੋਈ ਆ। ਕਲਰ ਤੁਸੀਂ ਦੇਖਦੇ ਜਾਣਾ, ਠੀਕ ਹੈ ਜੀ। ਅਗਲਾ ਆਏਗਾ ਇਸ ਦੇ ਵਿੱਚ ਬਲੂ ਕਲਰ, ਬਹੁਤ ਪਿਆਰੀ ਬਲੂ ਕਲਰ ਸ਼ੇਡ ਆਏਗੀ, ਕਲਰ ਬਹੁਤ ਸੋਹਣਾ ਹੈ ਤੇ ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਲੱਗਦਾ ਪਿਆ ਹੈ ਵਰਕ, ਠੀਕ ਹੈ। ਤੁਹਾਨੂੰ ਪੈਨਲਿੰਗ ਵੀ ਮਿਲੇਗੀ ਤੇ ਸਪਾਰਕ ਮਿਲੇਗੀ, ਬਾਰਡਰ ਲਾਈਨ ਮਿਲੇਗੀ, ਬਾਜੂ ਮਿਲੇਗੀ ਤੇ ਨਾਲ ਮਿਲੇਗਾ ਬਾਟਮ ਦਾ ਵਰਕ, ਠੀਕ ਹੈ ਜੀ। ਚੈੱਕ ਕਰਦੇ ਜਾਓ, ਬਹੁਤ ਪਿਆਰੀ ਜੀ ਇਸ ਤਰ੍ਹਾਂ ਤੁਹਾਨੂੰ ਮਿਲੇਗੀ ਚੁੰਨੀ, ਠੀਕ ਹੈ। ਦੁਪੱਟਾ ਜਿਹੜਾ ਪੂਰਾ ਤੁਹਾਨੂੰ ਬਣਿਆ ਮਿਲੇਗਾ, ਕੋਈ ਲੈਸਿਸ ਵਗੈਰਾ ਦੀ ਐਕਸਟਰਾ ਤੋਂ ਟੈਨਸ਼ਨ ਨਹੀਂ ਆਏਗੀ, ਬਹੁਤ ਸੋਹਣੀ ਲੁੱਕ ਆਏਗੀ। ਤੇ ਇਸ ਦੇ ਵਿੱਚ ਤਿੰਨ ਕਲਰ ਤੁਹਾਨੂੰ ਦਿਖਾ ਦਿੱਤੇ ਨੇ। ਅਗਰ ਤੁਸੀਂ ਹੋਰ ਵੀ ਕਲਰ ਦੇਖਣੇ ਆ, ਕੱਲ ਵਾਲੀ ਵੀਡੀਓ ਨੂੰ ਜ਼ਰੂਰ ਦੇਖਣਾ ਆ, ਕੱਲ ਲੈ ਕੇ ਆਵਾਂਗੇ ਇਸ ਦੇ ਵਿੱਚ ਹੋਰ ਵੀ ਕਲਰ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਆ। ਪੰਦਰਾਂ ਸੌ ਪਚਾਨਵੇਂ ਪ੍ਰਾਈਸ ਹੋਏਗਾ, ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਸਾਡਾ ਬੁਕਿੰਗ ਨੰਬਰ ਆ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।